ਇੱਕ ਅਜਿਹਾ ਰਹੱਸ ਜੋ ਅੱਜ ਵੀ ਅਧੂਰਾ ਹੈ। 1971 ਵਿੱਚ ਇੱਕ ਅਮਰੀਕਨ ਜਹਾਜ਼ ਨੇ ਜਦੋਂ ਉਡਾਨ ਭਰੀ, ਹਜੇ ਸਿਰਫ 5 ਮਿੰਟ ਹੀ ਹੋਏ ਸੀ। ਜਹਾਜ਼ ਦੀ ਆਖਰੀ ਸੀਟ ਉੱਪਰ ਬੈਠੇ ਇੱਕ ਵਿਅਕਤੀ ਨੇ ਏਅਰ ਹੋਸਟਸ ਨੂੰ ਆਪਣੇ ਕੋਲ ਬੁਲਾਇਆ ਤੇ ਉਹਦੇ ਹੱਥ ਵਿੱਚ ਇੱਕ ਚਿੱਠੀ ਫੜਾ ਦਿੱਤੀ। ਉਸ ਚਿੱਠੀ ਵਿੱਚ ਸਿਰਫ ਕੁਝ ਕੁ ਸ਼ਬਦ ਲਿਖੇ ਹੋਏ ਸੀ, ਪਰ ਉਹ ਸ਼ਬਦ ਅਮਰੀਕਾ ਦੇ ਪੂਰੇ ਮਾਹੌਲ ਨੂੰ ਹਿਲਾ ਕੇ ਰੱਖ ਦੇਣ ਵਾਲੇ ਸੀ। ਉਹ ਵਿਅਕਤੀ ਕੌਣ ਸੀ ਅਤੇ ਅਮਰੀਕਾ ਦੀ ਇਨਵੈਸਟੀਗੇਸ਼ਨ ਟੀਮ ਅੱਜ ਤੱਕ ਉਸ ਨੂੰ ਕਿਉਂ ਲੱਭ ਨਹੀਂ ਸਕੀ? ਆਓ ਜਾਣਦੇ ਹਾਂ ਵੀਡੀਓ ਵਿੱਚ। 24 ਨਵੰਬਰ 1971 ਨੂੰ ਇੱਕ ਵਿਅਕਤੀ ਅਮਰੀਕਾ ਵਿੱਚ ਪੋਰਟਲੈਂਡ ਸ਼ਹਿਰ ਤੋਂ ਇੱਕ ਜਹਾਜ਼ ਵਿੱਚ ਸਵਾਰ ਹੋ ਜਾਂਦਾ। ਉਸ ਸਮੇਂ ਡੋਮੈਸਟਿਕ ਉਡਾਨਾਂ ਵਿੱਚ ਕਿਸੇ ਖਾਸ ਤਰ੍ਹਾਂ ਦੀ ਸੁਰੱਖਿਆ ਜਾਂਚ ਨਹੀਂ ਹੁੰਦੀ ਸੀ, ਭਾਵ ਕਿ ਸਿਕਿਉਰਿਟੀ ਦਾ ਧਿਆਨ ਲੋਕਲ ਉੱਡਣ ਵਾਲੇ ਜਹਾਜ਼ਾਂ ਦੇ ਵਿੱਚ ਜ਼ਿਆਦਾ ਸਖਤ ਨਹੀਂ ਸੀ। ਨਾਰਥ ਵੈਸਟ ਓਰੀਐਂਟ ਏਅਰਲਾਈਨ ਦਾ ਬੋਇੰਗ 727 ਜਹਾਜ਼, ਜਿਸ ਨੇ ਪੋਰਟਲੈਂਡ ਤੋਂ ਸਿਆਟਲ ਤੱਕ ਲਗਭਗ 45 ਮਿੰਟਾਂ ਦੀ ਉਡਾਨ ਭਰਨੀ ਸੀ। ਜਹਾਜ਼ ਦੀ ਆਖਰੀ ਸੀਟ ਤੇ ਬੈਠਾ ਇੱਕ ਵਿਅਕਤੀ, ਜਿਸ ਨੇ ਐਨਕਾਂ ਲਾਈਆਂ ਹੋਈਆਂ ਸੀ, ਹੱਥ ਵਿੱਚ ਇੱਕ ਬਰੀਫ ਕੇਸ ਫੜਿਆ ਸੀ, ਚਿਹਰੇ ਤੇ ਕੋਈ ਵੀ ਘਬਰਾਹਟ ਹੈ ਨਹੀਂ ਸੀ। ਉਸ ਨੇ ਡਰਿੰਕ ਆਰਡਰ ਕੀਤੀ, ਸਿਗਰਟ ਸੁਲਗਾਈ। ਉਸ ਸਮੇਂ ਜਹਾਜ਼ ਵਿੱਚ ਸਿਗਰਟ ਪੀਣਾ ਆਮ ਗੱਲ ਸੀ, ਪਾਬੰਦੀ ਨਹੀਂ ਸੀ। ਸਭ ਕੁਝ ਬਿਲਕੁਲ ਨਾਰਮਲ ਲੱਗੀ ਜਾਂਦਾ ਸੀ। ਅਚਾਨਕ ਉਸ ਵਿਅਕਤੀ ਨੇ ਪਿੱਛੇ ਵੱਲ ਮੁੜ ਕੇ ਦੇਖਿਆ, ਉੱਥੇ ਇੱਕ ਏਅਰ ਹੋਸਟਸ ਬੈਠੀ ਸੀ। ਉਸ ਨੇ ਉਸ ਏਅਰ ਹੋਸਟਸ ਨੂੰ ਆਪਣੇ ਕੋਲ ਬੁਲਾਇਆ ਤੇ ਹੱਸਦੇ ਹੋਏ ਨੇ ਉਹਦੇ ਹੱਥ ਵਿੱਚ ਇੱਕ ਲਿਫਾਫਾ, ਇਨਵੈਲਪ ਫੜਾ ਦਿੱਤਾ। ਜਦੋਂ ਏਅਰ ਹੋਸਟਸ ਨੇ ਇਨਵੈਲਪ ਖੋਲ੍ਹ ਕੇ ਚਿੱਠੀ ਪੜ੍ਹੀ, ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਚਿੱਠੀ ਵਿੱਚ ਲਿਖਿਆ ਸੀ, ਮੇਰੇ ਕੋਲ ਬੰਬ ਹੈ, ਮੇਰੇ ਨਾਲ ਆ ਕੇ ਮੇਰੀ ਨਾਲ ਦੀ ਸੀਟ ਤੇ ਬੈਠੋ। ਜਦੋਂ ਏਅਰ ਹੋਸਟਸ ਉਸ ਦੇ ਕੋਲ ਬੈਠੀ, ਉਸ ਵਿਅਕਤੀ ਨੇ ਆਪਣਾ ਬਰੀਫ ਕੇਸ, ਭਾਵ ਕਿ ਹੱਥ ਵਿੱਚ ਫੜਿਆ ਹੋਇਆ ਛੋਟਾ ਟੈਚੀ ਖੋਲ੍ਹਿਆ ਅਤੇ ਏਅਰ ਹੋਸਟਸ ਨੂੰ ਬੰਬ ਵਿਖਾ ਦਿੱਤਾ। ਇਸ ਵਿੱਚ ਕੋਈ ਸ਼ੱਕ ਨਹੀਂ ਰਿਹਾ ਕਿ ਜਹਾਜ਼ ਹੁਣ ਹਾਈਜੈਕ ਹੋ ਚੁੱਕਿਆ। ਉਸ ਵਿਅਕਤੀ ਨੇ ਬਿਲਕੁਲ ਸ਼ਾਂਤ ਆਵਾਜ਼ ਦੇ ਵਿੱਚ ਕਿਹਾ, ਮੈਨੂੰ 2 ਲੱਖ ਅਮਰੀਕੀ ਡਾਲਰ ਚਾਹੀਦੇ ਆ ਨਗਦ ਤੇ 4 ਪੈਰਾਸ਼ੂਟ ਚਾਹੀਦੇ ਆ। ਫਿਰ ਇੱਕ ਸਾਫ਼ ਚੇਤਾਵਨੀ, ਜੇ ਕੋਈ ਗਲਤੀ ਹੋਈ ਤਾਂ ਇਹ ਬੰਬ ਫਟੂਗਾ ਤੇ ਤੁਸੀਂ ਸਾਰੇ ਦੇ ਸਾਰੇ ਮੇਰੇ ਨਾਲ ਹੀ ਉੱਪਰ ਦਾ ਸਫ਼ਰ ਕਰੋਗੇ। ਜਹਾਜ਼ ਵਿੱਚ ਹੋਰ ਵੀ 35 ਯਾਤਰੀ ਤੇ ਜਹਾਜ਼ ਦਾ ਕਰਿਊ ਸੀਗਾ। ਉਹਨਾਂ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਸੀ। ਕੈਪਟਨ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਅਤੇ ਅਥਾਰਟੀ ਨਾਲ ਨੀਚੇ ਗਰਾਊਂਡ ਤੇ ਸੰਪਰਕ ਕਰਕੇ ਫੈਸਲਾ ਕਰਨ ਬਾਰੇ ਸੋਚਿਆ ਗਿਆ, ਪਰ ਫੈਸਲਾ ਸਾਫ਼ ਸੀ, ਹਾਈਜੈਕਰ ਦੀ ਹਰ ਮੰਗ ਮੰਨਣੀ ਹੀ ਪਊਗੀ। ਜਹਾਜ਼ ਜੋ 45 ਮਿੰਟਾਂ ਵਿੱਚ ਲੈਂਡ ਕਰਨਾ ਸੀ, ਲਗਭਗ 1.5 ਘੰਟੇ ਤੋਂ ਅਸਮਾਨ ਦੇ ਵਿੱਚ ਚੱਕਰ ਕੱਢ ਰਿਹਾ ਸੀ। ਯਾਤਰੀਆਂ ਨੂੰ ਕਿਹਾ ਗਿਆ ਕਿ ਟੈਕਨੀਕਲ ਸਮੱਸਿਆ ਆ ਗਈ, ਤਾਂ ਕਰਕੇ ਆਪਾਂ ਅੱਜ ਦੀ ਫਲਾਈਟ ਆ ਜਿਹੜੀ ਉਹ ਵੱਡੀ ਹੋ ਗਈ ਤੇ ਲੈਂਡ ਕਰਨ ਦੇ ਵਿੱਚ ਟਾਈਮ ਲੱਗੂਗਾ। ਪਰ ਅਸਲ ਵਿੱਚ ਜ਼ਮੀਨ ਤੇ ਇੱਕ ਰੇਸ ਚੱਲੀ ਜਾਂਦੀ ਸੀ $2 ਲੱਖ ਇਕੱਠਾ ਕਰਨ ਦੀ ਤੇ ਪੈਰਾਸ਼ੂਟ ਇਕੱਠਾ ਕਰਨ ਦੀ। ਪੈਸੇ ਅਤੇ ਪੈਰਾਸ਼ੂਟ ਮਿਲਣ ਤੋਂ ਬਾਅਦ ਜਹਾਜ਼ ਨੂੰ ਦੁਬਾਰਾ ਹਵਾ ਦੇ ਵਿੱਚ ਹੀ ਉਡਾਇਆ ਗਿਆ ਕੁਝ ਸਮੇਂ ਦੇ ਲਈ। ਹਾਈਜੈਕਰ ਨੇ ਕੈਪਟਨ ਨੂੰ ਸਪਸ਼ਟ ਹਦਾਇਤਾਂ ਦਿੱਤੀਆਂ, ਥੋੜ੍ਹੀ ਉਚਾਈ ਤੇ ਜਹਾਜ਼ ਉਡਾਉਣਾ, ਰਫ਼ਤਾਰ ਵੀ ਹੌਲੀ ਰੱਖਣੀ ਆ ਤੇ ਇੱਕ ਖਾਸ ਰੂਟ ਤੇ ਹੀ ਫਲਾਈਟ ਨੂੰ ਲੈ ਕੇ ਜਾਣਾ। ਫਿਰ ਉਸਨੇ ਏਅਰ ਹੋਸਟਸ ਨੂੰ ਪਾਇਲਟ ਵਾਲੇ ਕੈਬਨ ਦੇ ਵਿੱਚ ਜਾਣ ਲਈ ਕਿਹਾ ਅਤੇ ਖੁਦ ਪਲੇਨ ਦਾ ਪਿਛਲਾ ਦਰਵਾਜ਼ਾ ਖੋਲ੍ਹ ਕੇ ਨੀਚੇ ਛਾਲ ਮਾਰ ਦਿੱਤੀ। ਜਦੋਂ ਏਅਰ ਹੋਸਟਸ ਨੇ ਕੁਝ ਸਮੇਂ ਬਾਅਦ ਦੁਬਾਰਾ ਜਹਾਜ਼ ਦੇ ਪਿਛਲੇ ਪਾਸੇ ਜਾ ਕੇ ਵੇਖਿਆ ਤਾਂ ਉਹ ਵਿਅਕਤੀ ਗਾਇਬ ਸੀ। ਉਹ ਪੈਰਾਸ਼ੂਟ ਬੰਨ੍ਹ ਕੇ ਜਹਾਜ਼ ਵਿੱਚੋਂ ਛਾਲ ਮਾਰ ਚੁੱਕਿਆ ਸੀ। ਉਸਨੇ ਆਪਣਾ ਨਾਂ Dan Cooper ਦੱਸਿਆ ਸੀ। ਜਹਾਜ਼ ਲੈਂਡ ਹੋਇਆ, ਸਾਰੇ ਜਹਾਜ਼ ਦੀ ਤਲਾਸ਼ੀ ਹੋਈ। ਇਨਵੈਸਟੀਗੇਸ਼ਨ ਟੀਮ ਨੇ ਬਲੈਕ ਬਾਕਸ ਦੀ ਜਾਂਚ ਕੀਤੀ ਅਤੇ ਜਿਹੜੇ ਏਰੀਏ ਦੇ ਵਿੱਚ Dan Cooper ਨਾਮ ਦੇ ਹਾਈਜੈਕਰ ਜਾਂ ਕਹਿ ਲਵੋ ਰੋਬਰ ਨੇ ਦਰਵਾਜ਼ਾ ਖੋਲ੍ਹ ਕੇ ਜਹਾਜ਼ ਤੋਂ ਨੀਚੇ ਛਾਲ ਮਾਰੀ ਸੀ, ਉਸ ਸਾਰੀ ਜਗ੍ਹਾ ਦਾ ਨਿਰੀਖਣ ਕੀਤਾ ਗਿਆ, ਪਰ ਨਾ ਕੋਈ ਲਾਸ਼ ਮਿਲੀ, ਨਾ ਕੋਈ ਪੈਰਾਸ਼ੂਟ ਦਾ ਅਵਸ਼ੇਸ਼ ਮਿਲਿਆ, ਨਾ ਪੈਸੇ ਮਿਲੇ। ਅੱਜ ਲਗਭਗ ਇਸ ਘਟਨਾ ਨੂੰ 55 ਸਾਲ ਹੋ ਗਏ। ਅਥਾਰਟੀ ਅਜੇ ਵੀ ਨਹੀਂ ਜਾਣਦੀ ਕੌਣ ਸੀ ਉਹ ਬੰਦਾ, ਉਹ ਜਿੰਦਾ ਜਾਂ ਮਰ ਗਿਆ, ਜਾਂ ਕੀ ਇਹ ਪੂਰਾ ਜੁਰਮ ਬਿਲਕੁਲ ਪਰਫੈਕਟ ਸੀ। ਅੱਜ ਵੀ ਇਹ ਸਵਾਲ ਬਾਕੀ ਆ ਕਿ Dan Cooper ਇਤਿਹਾਸ ਦਾ ਸਾਰਿਆਂ ਤੋਂ ਹੁਸ਼ਿਆਰ ਅਪਰਾਧੀ ਸੀ ਜਾਂ ਇੱਕ ਅਜਿਹਾ ਆਦਮੀ ਜੋ ਕਦੇ ਵਾਪਸ ਆਇਆ ਹੀ ਨਹੀਂ। ਇਹ ਰਹੱਸ ਅੱਜ ਵੀ ਜਿਉਂ ਦਾ ਤਿਉਂ ਬਣਿਆ ਵਾ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸਾਂਝਾ ਕਰਨਾ ਨਾ ਭੁੱਲਿਓ। ਧੰਨਵਾਦ।